ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਪੰਡੋਰੀ ਜੱਟਾਂ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਲਜੀਤ ਸਿੰਘ ਜੀ, ਪਿੰਡ ਪੰਡੋਰੀ ਜੱਟਾਂ ਤੇ ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਜੀਰਾ ਜੀ।
ਜੀਰੇ ਤੋਂ ਕਿੰਨੀ ਕੁ ਵਾਟ ਹੋਊ ਪਿੰਡ ਬਾਈ ਆਪਣਾ?
ਬਸ ਤਿੰਨ ਚਾਰ ਕਿਲੋਮੀਟਰ ਜੀ।
ਤਿੰਨ ਲੱਗ ਹੀ ਰਹਿ ਜਾਂਦਾ ਜੀ।
ਹਾਂਜੀ, ਲਾਗੇ ਰਹਿ।
ਠੀਕ ਹੈ ਵੀਰੇ, ਦੋ ਨਗ ਹੈ ਜੀ।
ਹਾਂਜੀ, ਦੋ ਦਾ।
ਇੱਕ ਨੰਬਰ ਹੈ, ਇਹ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਜੀ। ਪਰ ਇਹ ਪਰਸੋਂ ਸੂਈ ਜੀ, ਮਗਰ ਵੱਛਾ ਇਹਦੇ।
ਕਦੋਂ ਸੂਈ ਹੈ ਜੀ? ਮਗਰ ਵੱਛਾ, ਜੇਰ ਦੀ ਸਾਫ ਆ ਜੀ।
ਹਾਂਜੀ ਹਾਂਜੀ ਜੀ।
ਕਿੰਨਾ ਨੈਟ ਬੋਲਾ ਤਿਆਰ ਆ ਜੀ?
ਤੇਰਾਂ ਸਾਢੇ ਤੇਰਾਂ ਦੇ ਹੋਊਗਾ ਕਰੀਬ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ, ਜੋਕ ਕੇ।
ਥਣਾਂ ਦੀ ਡਨ ਆ ਜੀ।
ਥਣਾਂ ਦੀ ਬਿਲਕੁਲ ਡਨ ਹੈ।
ਕਿੰਨਾ ਕੁ ਪਾਜੂ ਕਰਮ ਵਾਲੀ?
ਦੁੱਧ ਸਤਾਰਾਂ ਅਠਾਰਾਂ ਕਿਲੋ ਪਾ ਜੂਗੀ।
ਠੀਕ ਆ, ਠੰਡੀ ਸੀਲ ਵੀ ਪੂਰੀ ਆ ਜੀ।
ਠੰਡੀ ਸੀਲ ਪੂਰੀ ਹੈ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ। ਕੱਲ ਦੀ ਸੂਈ ਆ ਨਾ ਜੀ?
ਹਾਂਜੀ ਹਾਂਜੀ।
ਕੱਲ ਦੀ ਸੂਈ ਆ, ਬੱਚਾ ਮਗਰ ਵੱਛਾ, ਜੇਰ ਪ੍ਰੋਪਰ ਡਨ ਆ ਜੀ। ਬਾਰਾਂ ਤੋਂ ਤੇਰਾਂ ਕਿਲੋ ਨੈਟ ਬੌਲੀ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ। ਚਮਕ ਦਮਕ ਵਾਲੀ ਵੱਛੀ ਆ, ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ। ਮੋੜ ਲਿਆਓ ਜੀ। ਬਾਕੀ ਵੀਰੇ ਗਰਮੀਆਂ ਦਾ ਤੋਹਫਾ, ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਫੈਟ ਆਊਗੀ ਚੰਗੀ। ਜੇ ਕੋਈ ਕ੍ਰੋਸ ਅੰਗ ਲੱਭਦਾ ਤਾਂ ਉਹਦੇ ਵਾਸਤੇ ਤੋਹਫਾ ਹੀ ਹੈ ਜੀ ਇੱਕ ਹਿਸਾਬ ਦਾ। ਸੋਹਣਾ ਤੇ ਵੱਡਾ ਹਵਾਨਾ, ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾਜੂਗੀ। ਹੱਕ ਵੀ ਹੈ ਵੀਰੇ ਦੇਣ ਦਾ ਤੇ ਪਰ ਹੋਊ ਵੀ ਮੱਝਾਂ ਵਰਗਾ ਜਮਾ ਚਿੱਟਾ। ਠੰਡੀ ਸੀਲ ਦੀ ਗਾਰੰਟੀ ਆ ਬਾਈ ਕਹਿੰਦਾ, ਜੇਰ ਦੀ ਵੀ ਗਾਰੰਟੀ ਆ, ਥਣਾਂ ਦੀ ਵੀ ਗਾਰੰਟੀ ਆ। ਚਾਹੇ ਬਾਈ ਦੇ ਘਰੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ। ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ।
ਵੀਰੇ ਮੁੱਲ ਪੈਂਹਠ ਕਰਾ ਲਓ, ਤਰੇਹਠ ਕਰਾ ਲਓ, ਬਾਹਠ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ।
ਬਾਹਠ ਹਜ਼ਾਰ ਦੀ ਹਨ ਜਾਇਜ਼ ਡਿਮਾਂਡ ਆ ਜੀ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਚਾਹੇ ਫਿਰ ਪੈਂਹਠ ਮੰਗਾ ਲਓ, ਪਰ ਬਾਹਠ ਹਜ਼ਾਰ ਦੀ ਵਹਿੜ ਦੇ ਦਾਂਗੇ। ਚੰਗੀ ਆ ਵੱਛੀ ਵੀਰੇ, ਵਜਨ ਵਾਲੀ ਆ। ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਪਹਿਲਾ ਸੂਆ ਸੂਈ।
ਠੀਕ ਆ, ਇਹ ਕਦੋਂ ਸੂਈ ਹੈ ਜੀ?
ਅੱਜ ਇਹਨੂੰ ਹੋ ਗਏ ਤਕਰੀਬਨ ਜੀ ਚਾਰ ਪੰਜ ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਵੱਛੀ ਹੈ ਜੀ, ਵੱਛੀ ਚੰਗੀ ਹੈ ਜੀ ਮਗਰ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਜੇਰ ਦੀ ਡਨ ਆ ਜੀ। ਹੁਣ ਦੁੱਧ ਆ ਕਿ ਬੌਲਾ ਜੀ?
ਇਹ ਦੁੱਧ ਮੰਨ ਲਓ ਬੌਲਾ ਮੰਨ ਲਓ ਜੀ, ਸਾਢੇ ਸਾਢੇ ਕੁ ਗਿਆਰਾਂ ਕਿਲੋ ਹੋਊ।
ਕਿੰਨਾ? ਸਾਢੇ ਕੁ ਗਿਆਰਾਂ ਕਿਲੋ ਜੀ।
ਹਾਂਜੀ, ਬਿਲਕੁਲ ਡਨ ਹੈ ਜੀ, ਚੁਆਈ ਮੋਟੀ ਲੱਗੀ ਪੂਰੀ ਇੱਕ ਨੰਬਰ।
ਥਣਾਂ ਦੀ ਡਨ ਆ ਜੀ। ਇੱਕ ਨੰਬਰ ਚਵਾਈ ਜੀ। ਇਹ ਵੀ ਤੋਰ ਦਿਓ ਜੀ। ਸੂਆ ਬਾਈ ਦੱਸਦਾ ਪਹਿਲਾ ਸੂਈ ਆ, ਲਗਭਗ ਚਾਰ ਤੋਂ ਪੰਜ ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਵੱਛੀ ਆ ਜੀ। ਜਿਹੋ ਜੀ ਕਰਮ ਵਾਲੀ ਆਪ ਆ, ਉਹੋ ਜੀ ਮਗਰ ਵੱਛੀ ਆ ਜੀ।
ਜੇਰ ਦੀ ਡਨ ਆ, ਸਾਢੇ ਗਿਆਰਾਂ ਕਿਲੋ ਦੁੱਧ ਮੰਨਣਾ ਬਾਈ ਕਹਿੰਦਾ ਦੁੱਧ ਮੰਨ ਲਿਓ, ਬੌਲਾ ਮੰਨਣਾ ਬੌਲਾ ਮੰਨ ਲਿਓ, ਸਾਢੇ ਗਿਆਰਾਂ ਕਿਲੋ ਆਪਦਾ ਜੋਖ ਕੇ ਲੈ ਜਾਓ, ਕੰਡਾ ਬਾਲਟੀ ਵੀ ਚਾਹੇ ਨਾਲ ਹੀ ਲੈ ਕੇ ਆਇਓ। ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਮਾ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ। ਸੋਹਣਾ ਸਾਈਜ਼ ਹੈ ਥਣਾਂ ਦਾ, ਚਾਰ ਹੀ ਥਣ, ਫੋੜ ਸ਼ੰਕ ਭੂਰਾ ਵੀ ਨਹੀਂ ਜੀ। ਬਾਕੀ ਅੰਗ ਇਹ ਵੀ ਕ੍ਰੋਸ ਆ, ਗਰਮੀਆਂ ਦੇ ਤੋਹਫੇ ਹੀ ਆ ਦੋਨੇ, ਗਰਮੀ ਗਰਮੀ ਦੁੱਧ ਵਾਲੇ ਨਜ਼ਾਰੇ ਦੇਈ ਰੱਖਣਗੀਆਂ ਜੀ। ਤੇ ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀਰੇ ਬਾਹਠ ਹਜ਼ਾਰ ਤੇ ਲੈਣ ਦੇਣ ਛਪੰਜਾ ਹਜ਼ਾਰ ਰੁਪਏ।
ਲੈਣ ਦੇਣ ਜੇ ਤਾਂ ਮੁੱਲ 'ਚ ਪੈਣਾ ਵੀਰੇ ਤੁਸੀਂ ਤਾਂ ਬਾਹਠ ਹਜ਼ਾਰ ਰੁਪਿਆ, ਤੇ ਜੇ ਜਮਾ ਲੈਣ ਦੇਣਾ ਤਾਂ ਛਪੰਜਾ ਹਜ਼ਾਰ ਰੁਪਈਏ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਬਾਕੀ ਚੰਗੀਆਂ ਨੇ ਵਹਿੜਾਂ ਵੀਰੇ, ਚਮਕ ਦਮਕ ਵਾਲੀਆਂ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ, ਵਜਨ ਵਜੂਦ ਵਾਲੀਆਂ ਨੇ ਵਹਿੜਾਂ। ਛਪੰਜਾ ਹਜ਼ਾਰ ਦੋ ਨੰਬਰ ਦਾ ਲੈਣ ਦੇਣ ਤੇ ਇੱਕ ਨੰਬਰ ਦਾ ਬਾਹਠ ਹਜ਼ਾਰ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।